ਘਰ ਬਣਾਉਂਦੇ ਜਾਂ ਖਰੀਦਦੇ ਸਮੇਂ ਇਹਨਾਂ ਗੱਲਾਂ ਦਾ ਰੱਖੋ ਧਿਆਨ। ਨੰਬਰ ਇੱਕ, ਘਰ ਵਿੱਚ ਪੂਜਾ ਸਥਾਨ ਦਾ ਵਿਸ਼ੇਸ਼ ਮਹੱਤਵ ਹੁੰਦਾ ਹੈ, ਕਿਉਂਕਿ ਪੂਜਾ ਸਥਾਨ ਉਹ ਥਾਂ ਹੈ ਜਿੱਥੇ ਸਭ ਤੋਂ ਪਹਿਲਾਂ ਸਕਾਰਾਤਮਕ ਊਰਜਾ ਆਉਂਦੀ ਹੈ। ਪੂਜਾ ਸਥਾਨ ਉੱਤਰ ਪੂਰਬ ਦਿਸ਼ਾ ਵਿੱਚ ਹੀ ਬਣਾਇਆ ਜਾਣਾ ਚਾਹੀਦਾ ਹੈ। ਕੈਲੰਡਰ ਜਾਂ ਭਗਵਾਨ ਦੀਆਂ ਤਸਵੀਰਾਂ ਜਾਂ ਧਾਰਮਿਕ ਆਸਥਾ ਨਾਲ ਜੁੜੀਆਂ ਵਸਤੂਆਂ ਸਿਰਫ ਪੂਜਾ ਘਰ ਦੇ ਵਿੱਚ ਹੀ ਰੱਖੋ। ਇਹਨਾਂ ਚੀਜ਼ਾਂ ਨੂੰ ਬੈੱਡਰੂਮ ਵਿੱਚ ਨਾ ਰੱਖੋ। ਨੰਬਰ ਦੋ, ਘਰ ਦਾ ਮੁੱਖ ਦਰਵਾਜ਼ਾ ਅੰਦਰ ਵੱਲ ਨੂੰ ਖੁੱਲ੍ਹਣਾ ਵਾਸਤੂ ਸ਼ਾਸਤਰ ਵਿੱਚ ਮੰਨਿਆ ਜਾਂਦਾ ਹੈ। ਘਰ ਦੇ ਮੁੱਖ ਦਰਵਾਜ਼ੇ ਦਾ ਮੂੰਹ ਦੱਖਣ ਵੱਲ ਨਹੀਂ ਹੋਣਾ ਚਾਹੀਦਾ। ਮੁੱਖ ਦਰਵਾਜ਼ੇ ਦੇ ਸਾਹਮਣੇ ਕੋਈ ਵੀ ਬਿਜਲੀ ਦਾ ਖੰਭਾ, ਦਰੱਖਤ ਆਦਿ ਨਹੀਂ ਹੋਣਾ ਚਾਹੀਦਾ। ਨੰਬਰ ਤਿੰਨ, ਘਰ ਦੇ ਵਿਚਕਾਰ ਜਾਂ ਮੁੱਖ ਦਰਵਾਜ਼ੇ ਦੇ ਸਾਹਮਣੇ ਬਾਥਰੂਮ ਅਸ਼ੁਭ ਹੈ। ਜੇਕਰ ਬਾਥਰੂਮ ਮੁੱਖ ਦਰਵਾਜ਼ੇ ਦੇ ਸਾਹਮਣੇ ਹੈ ਤਾਂ ਇਸ ਦਾ ਦਰਵਾਜ਼ਾ ਬੰਦ ਰੱਖੋ। ਨੰਬਰ ਚਾਰ, ਰਸੋਈ ਦੀ ਦਿਸ਼ਾ ਉੱਤਰ ਪੂਰਬ ਵੱਲ ਨਹੀਂ ਹੋਣੀ ਚਾਹੀਦੀ। ਨੰਬਰ ਪੰਜ, ਬੈੱਡਰੂਮ ਹਮੇਸ਼ਾ ਦੱਖਣ ਪੱਛਮੀ ਕੋਨੇ ਵਿੱਚ ਹੋਣਾ ਚਾਹੀਦਾ ਹੈ। ਸਾਰੇ ਕਮਰਿਆਂ ਵਿੱਚ ਕੁਦਰਤੀ ਰੋਸ਼ਨੀ ਅਤੇ ਹਵਾ ਦਾ ਸੰਚਾਰ ਹੋਣਾ ਚਾਹੀਦਾ ਹੈ। ਨੰਬਰ ਛੇ, ਘਰ ਬਣਾਉਂਦੇ ਸਮੇਂ ਜਾਂ ਖਰੀਦਦੇ ਸਮੇਂ ਇਹ ਵੀ ਧਿਆਨ ਰੱਖੋ ਕਿ ਸਾਹਮਣੇ ਪੌੜੀਆਂ ਜਾਂ ਲਿਫਟਾਂ ਨਹੀਂ ਹੋਣੀਆਂ ਚਾਹੀਦੀਆਂ। ਨੰਬਰ ਅੱਠ, ਤੁਹਾਡੇ ਘਰ ਵਿੱਚ ਪੈਸੇ ਰੱਖਣ ਦੀ ਜਗ੍ਹਾ ਦੱਖਣ ਦਿਸ਼ਾ ਵਿੱਚ ਹੋਣੀ ਚਾਹੀਦੀ ਹੈ ਅਤੇ ਉਸ ਤਿਜੋਰੀ ਦਾ ਖੁੱਲ੍ਹਾ ਹਿੱਸਾ ਉੱਤਰ ਵੱਲ ਹੋਣਾ ਚਾਹੀਦਾ ਹੈ। ਨੰਬਰ ਨੌ, ਉੱਤਰ ਪੂਰਬੀ ਕੋਨਾ ਜਿੰਨਾ ਹੋ ਸਕੇ ਖੁੱਲ੍ਹਾ ਅਤੇ ਹਵਾਦਾਰ ਹੋਣਾ ਚਾਹੀਦਾ ਹੈ। ਘਰ ਬਣਾਉਂਦੇ ਸਮੇਂ ਉੱਤਰ ਪੂਰਬੀ ਕੋਨਾ ਹਮੇਸ਼ਾ ਡੂੰਘਾ ਜਾਂ ਨੀਵਾਂ ਰੱਖਣਾ ਚਾਹੀਦਾ ਹੈ ਅਤੇ ਦੱਖਣ ਪੱਛਮੀ ਕੋਨਾ ਯਾਨੀ ਦੱਖਣ ਅਤੇ ਪੱਛਮੀ ਕੋਨਾ ਹਮੇਸ਼ਾ ਉੱਤਰੀ ਕੋਨਿਆਂ ਤੋਂ ਉੱਚਾ ਹੋਣਾ ਚਾਹੀਦਾ ਹੈ। ਨੰਬਰ ਦਸ, ਘਰ ਦੀ ਸ਼ਕਲ ਹਮੇਸ਼ਾ ਆਇਤਕਾਰ ਜਾਂ ਵਰਗ ਹੋਣੀ ਚਾਹੀਦੀ ਹੈ। ਹਮੇਸ਼ਾ ਧਿਆਨ ਰੱਖੋ ਕਿ ਘਰ ਕਦੇ ਵੀ ਐਲ ਜਾਂ ਸੀ ਆਕਾਰ ਦਾ ਨਹੀਂ ਹੋਣਾ ਚਾਹੀਦਾ। ਇਸ ਆਕਾਰ ਦੇ ਘਰਾਂ ਨੂੰ ਸ਼ੁਭ ਨਹੀਂ ਮੰਨਿਆ ਜਾਂਦਾ ਹੈ। ਨੰਬਰ ਗਿਆਰਾਂ, ਬੱਚਿਆਂ ਦਾ ਸਟੱਡੀ ਰੂਮ ਉੱਤਰ ਪੂਰਬ ਦਿਸ਼ਾ ਵਿੱਚ ਹੋਣਾ ਚਾਹੀਦਾ ਹੈ। ਬੱਚਿਆਂ ਨੂੰ ਇਸ ਦਿਸ਼ਾ ਵੱਲ ਦੇਖ ਕੇ ਪੜ੍ਹਾਈ ਕਰਨੀ ਚਾਹੀਦੀ ਹੈ। ਇਸ ਨਾਲ ਉਹਨਾਂ ਨੂੰ ਲਾਭ ਮਿਲੇਗਾ।